ਆਤਰੀ ਮਾਰੇ ਹੁਣ ਕੇ ਮੇਰੇ ਸਾਹਮਣੇ ਵੀ ਆ ਗਿਆ ਨਾ ਮੇਰੀ ਜਾਨ ਨੂੰ ਆ ਗਿਆ ਬਾਹਰ ਜਿੱਥੇ ਮਾਰੇ ਤਾ ਮਾਰੂ ਤੂੰ ਵੀ ਕਰ ਦੁੱਲੀ ਨਾ ਤੂੰ ਉਹ ਬਣਾ ਲਈ ਮੇਰਾ ਕੋਪਣਾ ਆ ਰਹੀ ਹੈ ਭਾਜਣਾ ਠੀਕ ਕਰੋ ਚੱਕਰਵਾ ਦਾ ਸ਼ਾਮ ਨੂੰ ਆ ਦੋ ਤੁਹਾਨੂੰ ਹਲ ਫੜੇ ਆਪਣੇ ਇੱਕ ਨਾ ਦੂਜਾ ਜਿਹੜਾ ਕਿ ਉਹਨਾਂ ਨੇ 2500 ਰੁਪਏ ਦੇ ਦੇ ਚੀਜ਼ੀ ਦਾ ਬਣਾ ਹਾਂ ਟੈਕੀ ਦਾ ਬਣਾ ਹਾਂ ਹਲੇ ਆਪਣਾ ਕੀ ਲਾਂ ਬਾਟੇ ਕਿੱਲਾ ਪੱਤੀ ਹੋਊਗਾ ਇਹ ਫੇਰ ਨਾ ਵੀ ਹੋ ਪਰ ਤੁਸੀਂ ਹੁਣ ਦੋ ਪੈਂਤੀ ਬਣਾ ਲੈਂਦੇ ਹਾਂ ਮਾਤਾ ਦੋ ਲੱਖ ਰੁਪਏ ਹਾਂ ਜੀ ਇਹ ਤਾਰਾ ਸਲਾਹ ਹੈ ਅਸੀਂ ਕੱਲ ਲੈ ਕੇ ਅਸੀਂ ਹਿੱਦੀਆ ਤੋਂ ਵੀ ਕਰਿਆ ਤੁਸੀਂ ਇਹ ਅਲਗਾ ਤਾਂ ਦੋਸਤੋ ਬਕਸੀ ਵਾਲੇ ਪਿੰਡ ਦੇ ਵਿੱਚ ਖੜੇ ਆ ਜੋ ਤੁਸੀਂ ਇੱਕ ਦੇਖਿਆ ਹੋਊਗਾ ਪਰਮਜੀਤ ਕੌਰ ਨੇ ਦੋ ਸਲਾਇਤੀ ਗੁਲਜ਼ਾਰ ਖਾਨ ਤੇ ਤੇ ਵੀ ਸਾਥੋਂ ਮਕਾਨ ਜੀ ਰਜਿਸਟਰੀ ਕਰਾ ਗਿਆ 3 ਲੱਖ ਚ ਤੇ ਵੀ ਮੈਂ ਤਾਂ ਇੱਕ ਵਿਆਜ ਤੇ ਪੈਸੇ ਲਈ ਸੀ ਉਹ ਨਿੰਗ ਸਿੰਘਾਂ ਲੰਬੇਬੀ ਮਸਲਾ ਆਇਆ ਸੀ ਤੁਸੀਂ ਵੀਡੀਓ ਚ ਦੇਖਿਆ ਪਰ ਮਸਲਾ ਬਣਿਆ ਕੀ ਉਹ ਗੱਲ ਸਾਹਮਣੇ ਆ ਵੀ ਨਿੰਗ ਸਿੰਘ ਬਾਬੇ 9.5 ਤਿੰਨ ਵੇੜਦੇ ਸੀ ਪਰ ਅਸਲ ਚ ਬਣਿਆ ਕਿਵੇਂ ਨਿਬੜਿਆ ਸਰਵੇਂ ਸਾਹਮਣੇ ਜਿਹਨੇ ਮਕਾਨ ਲਿਆ ਗਲਜਾਰ ਖਾਂ ਵੀ ਖੜੇਗਾ ਗੱਲਬਾਤ ਕਰਦੇ ਕੀ ਬਣਿਆ ਭਾਈ ਫਿਰ ਵੀ ਲੋੜ ਪਾਉਂਦੀ ਹਾਂ ਇਕੱਠਿਆਂ ਲਈ ਉਹ ਆਪਾਂ ਮੈਂ ਮਰ ਦੋੜ ਵੀ ਉਹ ਤੁਹਾਨੂੰ ਸਰਕਾਰੀ ਮੈਨੂੰ ਪੜਾ ਦਿਓ ਪੈਨੇ ਦਾ ਉਹ ਤੁਹਾਨੂੰ ਦੇ ਦੇ ਜਦੋਂ ਤੂੰ ਪੈਸਾ ਦੀ ਲੋੜ ਕੂ ਦੋ ਅਦੀ ਤਿੰਨ ਦੀ ਸਾਨੂੰ ਪਹਿਲਾਂ ਦੱਸੀਂ ਤਾਂ ਪਹਿਲਾਂ ਮੈਂ ਇਧਰ ਕਰਾਂਗਾ ਹਾਂ ਕਿਤੇ ਵੀ ਮੌਕੇ ਲਿਆ ਕੇ ਕਹਿੰਦੇ ਸਭਾ ਚੀਜ਼ਾਂ ਨਹੀਂ ਨੇ ਨਾ ਕੀ ਆਏ 10 ਛੋਟੇ ਕੋਲ ਹਾਂ 90 ਦਿਨ ਹਾਂ 90 ਦਿਨ ਨੇ ਪਾਸ ਆਪੇ ਨਵੀਂ ਚੱਕਣੇ ਗਏ ਨਾ ਉਹ ਕਹਿੰਦਾ ਜੇ ਕਰਣਾ ਨਹੀਂ ਬਦਲਣਾ ਮੈਂ ਨਾ ਬਦਲਣਾ ਕੋਈ ਪਤਾ ਨਹੀਂ ਆ ਕੇ ਉਹਦਾ ਨਾ ਗਾਲ੍ਹ ਕਹਿੰਦਾ ਕਹਿੰਦਾ ਗਾਲ ਕੱਢ ਕੇ ਬੁਲਾਉਂਦਾ ਗਾਲ ਨਾ ਖਾਂਦਾ ਐਂ ਤੇ ਨਾ ਕੋਈ ਕਹਿੰਦਾ 22 ਸਾਲ ਹੋ ਗਏ ਮਹਾਂ ਇੱਕ ਘਰੇ ਚੰਨੀ ਜਿੱਦ ਤੱਕ ਵੀ ਗਾਲ੍ਹ ਕਰਦਾ ਨੰਨੇ ਮੈਂ ਵੀ ਉਹ ਮੈਂ ਤਾਂ ਹੁਣ ਕਹਿੰਦਾ ਹੁੰਦੀ ਪੁੱਛਾ ਉਹ ਨਾ ਹੋ ਮੇਰਾ ਤਾਂ ਕਿਰੇ ਨਾ ਚਾਹਦਾ ਇਹਨੂੰ ਹਾਂ ਨਨ੍ਹਾ ਨਾ ਬੇਟਾ ਸਹੀ ਯਾ ਉਹਨੇ ਬੋਲਦਾ ਕਿ ਸਨਾਰ ਨੂੰ ਪਾਠ ਨੂੰ ਬੁਲਾਇਆ ਜਾਈਏ ਬਰਾਏ ਬਰਾਉ ਉਹਦਾ ਗਮ ਉਹਨਾਂ ਵੱਡੇ ਰਕ ਬੋਲਣਾ ਕਰਦਾ ਜੀ ਨਾ ਨਨ੍ਹਾ ਉੱਠਾ ਬੋਲਦਾ ਜੀ ਤੂੰ ਆਈ ਜਾਊਗਾ ਹਨਾ ਵੀ ਨਾ ਉਹਨੂੰ ਆਪਾਂ ਮਾਰ ਰੱਖੀ ਤਰੇ ਆਪਣੇ ਜੀ ਰਹਿਣਾ ਜਦੋਂ ਆਪਣੇ ਲੰਗਰ ਤੇ ਰੱਖਾ ਪਾਵੇਂ ਨੂੰ ਧੰਵਾਦ ਉਫੜ ਗਈ ਤੂੰ ਇੱਕ ਘਰ ਮੇਰੇ ਦਾ ਘਿਓਆ ਤੁਸੀਂ ਲਓ ਮੈਂ ਨਹੀਂ ਮੈਂ ਤਾਂ ਕਿਹਨੇ ਹੋਈ ਨਹੀਂ ਭਾਈ ਨੂੰ ਕਹਦੇ ਆ ਤੁਹਾਡਾ ਸਾਡੇ ਦਾ ਕਿਹ ਹੈ ਹਾਂ ਵਰਤਿਓਣਾ ਮੈਂ ਤਾਂ ਕਰਦੇ ਨਹੀਂ ਜੋਮ ਚਾਲੀ ਹੋਣਾ ਦੱਸ ਦਿੰਦੇ ਸੀ ਰਾਈ ਚਾਲੀ ਸੀ ਤੁਹਾਡੇ ਆਸਤੇ ਇਹ ਜੇ ਰਹਿਣਾ ਹਾਂ ਮੇਰਾ ਤਾਂ ਮੇਰੇ ਸਾਥ ਦਿੰਦਾ ਇਹ ਕੌਣ ਕਰਦਾ ਉਹ ਉਹ ਕਿਤੇ ਤੱਕ ਪਾਈ ਸੀ ਹੋਰ के ਚਾਲੀ ਪਿਆ ਹੁੰਦਾ ਇਹ ਆਹ ਗੱਡੀ ਜਿਹੜੀ ਰਾਈ ਸੀ ਉਹ ਕਾਹ ਕੇ ਬੰਦੇ ਆਏ ਸੀ ਉਹਦੇ ਸਮਾਨ ਨੂੰ ਨਹੀਂ ਕਰਵਾ ਰਹੀ ਜਾਂਦਾ ਰਾਮਾ ਕੋਲ ਬਿਨਾਂ ਤੁਹਾਡੇ లైక్ ਬਸ ਦਿੰਦੇ ਹਾਂ ਹੁਣ ਆਯਾ ਦੀ ਹੈ ਅਸਲੀ ਤੋ ਆਪ ਗੇ ਬਿੱਟੂ ਦਾ ਦਿੱਤਾ ਸੀ ਹੈ ਕਲੀ ਆਇਸ ਕਰਾਣੀ ਹੈ ਇਸ ਦੀ ਬਰਾਬਰ ਦਾ ਪਰ ਮੇ ਸਾਹਮਣੇ ਗਿੰਨੇ ਮਕਾਨ ਲਿਆ ਗਲਜਾਰ ਖਾਂ ਵੀ ਖੜੇਗਾ ਗੱਲਬਾਤ ਕਰਦੇ ਕੀ ਬਣਿਆ ਭਾਈ ਫਿਰ ਵੀਰ ਜੀ ਬਾਬੇ ਜੀ ਦਿਨ ਮੇੜਦੇ ਸੀਗੇ 95 ਲੱਖ ਮੰਗਦੇ ਸੀ ਅਸੀਂ ਦਿਨ ਦੇ ਸੀਗੇ ਠੀਕ ਹੈ ਚਲ ਦੇ ਦੰਦੇ ਨਿਭੜ ਜੂਗਾ ਵੀ ਰੌਲੇ ਆਉਟੇ ਤੋਂ ਅੱਠ ਚੀ ਨਿਮੇੜਿਆ ਅੱਠ ਹੀ ਦੇਣਾ ਸੀਗਾ ਸੀ ਤੇ ਉਹਨਾਂ ਨੇ ਛੀ ਸਾਡਾ ਗਿਆ ਹੋਇਆ ਸੀਗਾ ਉਹ ਮੰਨਦੀ ਸੀ ਉੱਤ ਕਹਿੰਦੀ ਸੀ ਮੇਰਾ ਤਾਂ ਨਹੀਂ ਦੇਣਾਗਾ ਠੀਕ ਹੈ ਫਿਰ ਸਚਾਈ ਲਿਕੜੀ ਵੀ ਉਹ ਫਿਰ ਮੰਨ ਗਈ ਉੱਥੇ ਜਾ ਕੇ ਥਾਣੇ 'ਚ ਕਹਿੰਦੀ ਵੀ ਮੇਰਾ ਹਾਂ ਦੇਣਾਗਾ ਫਿਰ ਥਾਣੇ 'ਚ ਨਿਪੜਿਆ ਹਾਂ ਜੀ ਕਿੰਨਾ ਹੁਣ ਕਿੰਨਾ ਦਿੱਤਾ ਤੁਸੀਂ ਹੁਣ 8 ਲੱਖ ਦਿੱਤਾ ਜੀ ਦੇਖ ਸਕਦੇ ਹੋ ਵੀ ਥਾਣੇ 'ਚ 8 ਤਾਂ ਹੋ ਗਿਆ ਬਾਬਿਆਂ ਨੇ ਚਲ ਫੇਰ ਵੀ ਦਬਾਉਂਦੇ ਤੇ ਉੱਥੇ ਖੜੀ ਨਹੀਂ ਉੱਥੇ ਅਸੀਂ ਫੇਰ ਵੀ ਦਿੰਦੇ ਸੀ ਵਿਚਾਰ ਕੋਈ ਨਾ ਵੀ ਵੀ ਵਾਦਾ ਨਾ ਬਦੇ ਵਾਦਾ ਨਾ ਬਦੇ ਵੀ ਕਾਨੂੰਨ ਕੋਰਟ ਪਰਚਾਈਆਂ 'ਚ ਜਾਣਾ ਮੈਂ ਕਰਨੀ ਨਹੀਂ ਹੋ ਗਈ ਸੀ ਮੈਂ ਕੋਰਟ 'ਚ ਨਿਪਰਨੂੰ ਫੇਰ ਵੀ ਥਾਣੇ 'ਚ ਜਾ ਕੇ ਨਹੀਂ ਪੜੀ ਵੀ ਜੀ ਹਾਂ ਕਿਉਂ ਆਪਣਾ ਗਲਜਰਖਾਂ ਜੀ ਕੀ ਬਣਿਆ ਹਾਂ ਜੀ ਵੀਰ ਜੀ ਪਤਾ ਗੱਲ ਕੀ ਕੀਤੀ ਗਏ ਚਲੋ ਸੱਚ ਤਾਂ ਸੱਚ ਹੀ ਹੁੰਦਾ ਉਹ ਨਿਕਲ ਗਿਆ ਉੱਥੇ ਨਿੰਗ ਸਿੰਘਾਂ ਜਿਹੜੇ ਕੋਲੇ ਜਫੇਦਾਰ ਕੋਲੇ ਗਏ ਤੇ ਅਸੀਂ ਉਹਨਾਂ ਨੇ ਕਿਹਾ ਤਾਂ ਵੀ ਚਲ ਤੁਸੀਂ ਕਾਰੋਬਾਰ ਵਾਲੇ ਬੰਦੇ ਹੋ ਇਹ ਗਰੀਬ ਬੰਦਿਆਂ ਨੂੰ 1.5 ਲੱਖ ਰੁਪਏ ਵਾਧਾ ਦੇ ਦਿਓ ਮੇ ਕੋਈ ਗੱਲ ਨਹੀਂ ਛੋਟਾ ਫੈਸਲਾ ਹੁੰਦਾ ਫੇਰ ਉੱਥੇ ਉਹ ਮੰਨੀ ਨਹੀਂ ਠੀਕ ਹੈ ਅਸੀਂ ਆ ਗਏ ਜੀ ਆਉਨੇ ਕਿਹਾ ਮੈਂ ਤਾਂ ਕੋਰਟ 'ਚ ਜਾਉਂ ਆਉਨੇ ਕਿਹਾ ਮੈਂ ਕੋਰਟ 'ਚ ਜਾਉਂਤੂ ਬਾਅਦ ਅਸੀਂ ਆਏ ਥਾਣੇ ਦੇ ਵਿੱਚ ਸੱਚ ਸਾਹਿਬ ਨਾਲ ਗੱਲ ਕਰੀ ਉਹਨਾਂ ਨੇ ਕਿਹਾ ਭ 6 ਲੱਖ ਮੇਰੇ ਗਿਣੀ ਹੈਗਾ ਤੇ 8 ਲੱਖ ਬਕਾਇਆ ਹੈ ਮੇਰਾ ਦੇਦਣਾ ਠੀਕ ਹੈ ਅਸੀਂ ਉਹੀ 8 ਲੱਖ ਬਕਾਇਆ ਨੂੰ ਥਾਣੇ ਦੇ ਵਿੱਚ ਗਿਣ ਕੇ ਦੇਤਾ ਉਹ ਆਪਦਾ ਸਮਾਨ ਲੈ ਗਈ ਚੱਕ ਕੇ ਕਿੱਥੇ 9.5 ਮਿਲਦਾ ਸੀ ਕਿੱਥੇ 9.5 ਮਿਲਦਾ ਸੀ ਉਹ ਚਲੋ ਵੀਰ ਹੋ ਰਹੇ ਨੇ ਉਸ ਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ ਸਮਾਨ ਲੈ ਗਈ ਚੱਕ ਕੇ ਸਮਾਨ ਕਿਸੇ ਹਿੰਦੂ ਦੋ ਟੈਂਕੀ ਰਮਾ ਤਾਂ 2 ਲੱਖ ਰੁਪਏ ਹਾਂਜੀ ਤੇ ਇਤਰਾਫ ਕਰਾ ਲਿਆ ਜੇ ਕੱਲ ਲੈ ਕੇ ਗਏ ਅੰਮ੍ਰਿਤਸਰ ਤੇ ਉੱਥੇ ਵੀ ਕਰਿਆ ਕੁਝ ਵੀ ਅਲੱਗ ਦਾ ਤਾਂ ਸਾਡਾ ਤਾਂ ਹੋਰ ਜਿਆਦਾ ਸਾਡਾ ਕਿਤੇ ਨਹੀਂ ਹੋਇਆ ਸੀ ਜੈਪਰੀ ਤੇ ਕੋਈ ਉਹ ਤਾਂ ਲੋੜਸ ਤੋਂ ਕਢਾਇਆ ਦੀ ਬਸ ਉਹ ਗੱਲਾ ਉਹਨੂੰ ਅਬ ਉਹਨੂੰ ਨਾ ਗਰੀ ਨੂੰ ਦੋਤ ਨੂੰ ਵਾਪਸ ਲੈ ਕੇ ਦੂਜੇ 2 ਲੱਖ ਰੁਪਏ ਮੁਰਸੀ ਕੋਲੋਂ ਜਮ੍ਹਾਂ ਕਰਾਇਆ ਜੋ ਕੋਈ ਗੱਲ ਨਹੀਂ ਉਹ ਨਾਲ ਸਮੇਂ ਵੀਰ ਹੋ ਰਹਿਆਂ ਦੇ ਉਸ ਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ ਸਮਾਨ ਲੈ ਗਈ ਚੱਕੇ ਸਮਾਨ ਲੈ ਗਈ ਚੱਕਿਆ ਆਪ ਦਾ ਜਿਹੜਾ ਮਕਾਨ ਹੈ ਉਹ ਹੁਣ ਛੋੜੇ ਲਵੇ ਆ ਉਹ ਸਾਡੇ ਲਵੇ ਕਪਚਾ ਸਾਰੇ ਦਾ ਅਸੀਂ ਆਪ ਦਾ ਹੋ ਗੋਆ ਅਸੀਂ ਕੋਈ ਵੀ ਅੱਗੇ ਨਹੀਂ ਵਧਾਉਣਾ ਚਾਹੁੰਦੇ ਵੀ ਚਲੋ ਉਹਦੀ ਮਤ ਮਰੀ ਗਈ ਠੀਕ ਹੈ ਨਿਬੜ ਗਿਆ ਹੁਣ ਵੀਰ ਹੋ ਰਹਿਆਂ ਦੇ ਉਸ ਦੇ ਨਾਲ ਉਹ ਵੀ ਸਾਰਾ ਸੱਚ ਦਾ ਸੱਚ ਫੈਸਲਾ ਹੋ ਗਿਆ ਸਮਾਨ ਲੈ ਗਈ ਚੱਕੇ ਸਮਾਨ ਲੈ ਗਈ ਚੱਕਿਆ ਆਪ ਦਾ ਜਿਹੜਾ ਮਕਾਨ ਹੈ ਉਹ ਹੁਣ ਛੋੜੇ ਲਵੇ ਆ ਉਹ ਸਾਡੇ ਲਵੇ ਕਪਚਾ ਸਾਰੇ ਦਾ ਅਸੀਂ ਆਪਦਾ ਉਹ ਗੋਆ ਅਸੀਂ ਕੋਈ ਵੀ ਅੱਗੇ ਨਹੀਂ ਵਧਾਉਣਾ ਚਾਹੁੰਦੇ ਵੀ ਚਲੋ ਉਹਦੀ ਮਤ ਮਰੀ ਗਈ ਠੀਕ ਹੈ ਨਿਬੜ ਗਿਆ ਹੁਣ ਨਿਬੜ